ਸਤਿ ਸ੍ਰੀ ਅਕਾਲ ਦੋਸਤੋ, ਆ ਪਿੰਡ ਦੀ ਪੰਚਾਇਤ ਨੇ ਜਿਹੜਾ ਆਪਣਾ ਕਿੰਨਰ ਵਾਲਾ ਮਸਲਾ ਚੱਲਦਾ ਹੈ, ਕਿੰਨਰ ਵਾਲਾ ਹੀ ਜਿਹੜੇ ਵਾਲਾ ਜਿਹੜੇ ਪੁੱਤ ਦੀ, ਬੱਚੇ ਦੀ, ਲੜਕੇ ਦੀ ਵਧਾਈ ਲੈਣ ਆਉਂਦੇ ਨੇ, ਹਰੇਕ ਪਿੰਡ 'ਚ ਗੱਲ ਚੱਲ ਰਹੀ ਹੈ ਵੀ ਜੀ ਇਹਦਾ ਪੱਕਾ ਰੇਟ ਬੰਨਿਆ ਜਾਵੇ, ਕੋਈ ਗੱਲ ਹੈ ਜਿਹੜੀ ਪੱਕੀ ਕਰੀ ਜਾਵੇ। ਪਰ ਆਹ ਪਿੰਡ ਵਾਲਿਆਂ ਨੇ ਰੇਟ ਜਿਹੜਾ ਬੰਨਿਆ ਹੈ ਗਿਆਰਾਂ ਸੌ ਰੁਪਏ ਰੇਟ ਬੰਨਤਾ। ਸੋਨੂੰ ਕਿਵੇਂ ਲੱਗਿਆ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਵੀ ਗਿਆਰਾਂ ਸੌ ਜਾਇਜ਼ ਹੈ ਕਿ ਇਹ ਵੀ ਜ਼ਿਆਦੇ ਹੈ ਜਾਂ ਗਿਆਰਾਂ ਸੌ ਜ਼ਿਆਦੇ ਘੱਟ ਹੈ, ਇਹ ਜਰੂਰ ਕਮੈਂਟਾਂ ਦੇ ਵਿੱਚ ਦੱਸੋ। ਆ ਵੀਡੀਓ ਸੁਣ ਲਓ, ਸਰਪੰਚ ਸਾਹਿਬ ਨਾਲ ਜਿਹੜੀ ਗੱਲਬਾਤ ਹੈ, ਬਹਿਸ ਹੈ ਜਿਹੜੀ ਕਿੰਨਰਾਂ ਦੀ, ਉਹ ਵੀ ਚੱਲ ਰਹੀ ਹੈ ਸਾਹਮਣੇ, ਦੇਖ ਲਓ ਤਸਵੀਰਾਂ। ਤੇ ਵੀਡੀਓ ਸ਼ੇਅਰ, ਕਮੈਂਟ ਤੇ ਲਾਈਕ ਜਰੂਰ ਕਰ ਲਿਓ।
ਲਾਂਭਾ ਦਿੱਤਾ ਤੁਸੀਂ, ਇਹ ਤਾਂ ਤੁਸੀਂ ਆਪਣੇ ਕੋਲੋਂ ਹੀ ਕੋਈ ਗੱਲ ਬਣਾ ਲਈ ਆ।
ਮੈਂ ਇਹ ਗੱਲ ਮੇਰਾ ਫੇਸਬੁੱਕ ਅਕਾਊਂਟ ਖੋਲ ਕੇ ਵੇਖ ਲਓ, ਮੈਂ ਪਹਿਲਾਂ ਲੋਕਾਂ ਦੀ ਰਾਏ ਮੰਗੀ ਆ, ਉਹਦੇ ਥੱਲੇ ਦੇ ਬੰਨੇ ਕਮੈਂਟ ਲੈਣ ਪੜ੍ਹ ਲਓ ਸਾਰੀ, ਬੜੀ ਪੜ੍ਹੇ ਲਿਖੇ ਆ ਤੁਸੀਂ।
ਹੂੰ ਹਾਂ,
ਉਹ ਲੈ ਜਾਓ, ਜੇ ਤੁਸੀਂ ਇਹ ਨਹੀਂ ਖੜਨਾ ਫਿਰ ਸਾਡੇ ਪਿੰਡ 'ਚ ਨਹੀਂ ਆਉਣਾ, ਫਿਰ ਬਦ ਸੀਸਾਂ ਮੈਨੂੰ ਜਿੰਨੀ ਮਰਜ਼ੀ ਦੇਈ ਜਾਓ, ਮੈਨੂੰ
ਮੈਂ ਕਾਹਤੋਂ ਤੈਨੂੰ ਬਾਸੀਸ ਦੇਣੀ? ਤੂੰ ਸਰਪੰਚ ਬੰਦਾ, ਮੈਂ ਮੰਗਤਾ ਬੰਦਾ, ਮੇਰੀ ਤੈਨੂੰ ਤਾਂ ਗੱਲ ਹੀ ਨਹੀਂ ਬਾਸੀਸ ਵਾਲੀ ਹੋਣੀ।
ਦਿਓ ਆ ਆ ਫੜੋ
ਖੁਸ਼ ਹੋ ਕੇ ਦੇ ਲਾ ਸਰਪੰਚ ਦਾਰੀਆਂ ਵੀ ਰਾਜੀ ਰਹਿਣ, ਖੁਸ਼ ਹੋ ਕੇ ਤੂੰ ਰੱਬ ਤੇਰੇ ਭਾਗ ਲਾਵੇ।
ਤੁਸੀਂ ਮਰਜ਼ੀ ਕਹੋ ਜਿਹੜੀ ਗੱਲ ਵਾ, ਆਹ ਸ਼ਕਲ ਆਊਗਾ ਲੈ ਲਓ।
ਹਾਂ, ਪਰ ਚੰਗੀ ਨਹੀਂ ਕੀਤੀ ਤੂੰ, ਤੇਰਾ ਫਰਜ਼ ਬਣਦਾ ਸੀ ਸਾਨੂੰ ਵਿੱਚ ਬਿਠਾਉਂਦਾ, ਬਾਬਾ ਜੀ ਆਓ ਕੀ ਲਾਗ ਦੀ ਸਿਸਟਮ ਆਪਾਂ ਬੰਨਣ ਲੱਗੇ ਆ।
ਗਿਆਰਾਂ ਸੌ ਰੁਪਏ ਤੋਂ ਵੱਧ ਨਾ ਤੁਹਾਨੂੰ ਮਿਲ। ਮੈਂ ਕਿਹਾ ਮੈਂ ਮੈਨੂੰ ਜੋ ਮੁਨਾਸਬ ਗੱਲ ਲੱਗੀ ਆ ਮੈਂ ਕਰ ਦਿੱਤੀ। ਉਹ ਪੰਚਾਇਤ ਦਾ ਫੈਸਲਾ ਵਾ, ਲੋਕਾਂ ਦੀ ਮੰਗ ਆ, ਤੁਹਾਨੂੰ ਥੋੜੀ ਬਿਠਾਉਣ ਬਿਠਾਉਣ ਇੱਥੇ ਕੰਪਲਸਰੀ ਹੈ।
ਹੋਰ ਵੀ ਕੋਈ ਚਲੋ ਜਿਹੜਾ ਕੋਈ ਮੇਨ ਮੰਗਤਾ ਉਹਦਾ ਵੀ ਦੱਸ ਦਿੰਦਾ, ਪੁੱਛ ਦਿੰਦਾ। ਹਾਂ, ਇੱਕ ਵਾਰੀ ਤਾਂ ਬਣਾਉਂਦਾ, ਸਾਨੂੰ ਯਾਦ ਕਰਦਾ ਵੀ ਬਾਬਾ ਜੀ ਇਦਾਂ ਵਾ, ਸਾਨੂੰ ਜੇ ਇਸ ਘਰ ਚੋਂ ਲਾਂਭਾ ਮਿਲਿਆ ਜਾਂ ਉਸ ਘਰ ਚੋਂ ਲਾਂਭਾ ਮਿਲਿਆ।
ਬਾਬਾ ਜੀ ਲਾਮੇ ਮਿਲੇ ਆ ਤੇ ਫੇਰ ਹੀ ਗੱਲ ਕਰ।
ਅੱਜ ਤੱਕ ਇਹ ਕਿਸੇ ਨੇ ਕੀਤਾ ਨਹੀਂ ਜੀ। ਨਹੀਂ ਜੀ, ਕਿਸੇ ਨੇ ਨਹੀਂ ਲਾਂਭਾ ਦਿੱਤਾ ਤੁਸੀਂ, ਇਹ ਤਾਂ ਤੁਸੀਂ ਆਪਣੇ ਕੋਲੋਂ ਹੀ ਕੋਈ ਗੱਲ ਬਣਾ ਲਈ ਆ।
ਤੇ ਇਹ ਮੈਂ ਇਹ ਗੱਲ ਮੇਰੇ ਲੋਕਾਂ ਦੀ ਰਾਏ ਮੰਗੀ ਆ, ਉਹ ਲੈ ਜਾਓ, ਜੇ ਤੁਸੀਂ ਇਹ ਨਹੀਂ ਖੜਨਾ ਫਿਰ ਸਾਡੇ ਪਿੰਡ 'ਚ ਨਹੀਂ ਆਉਣਾ, ਫਿਰ ਦੇਤਾ ਦੇਤਾ
ਹੂੰ ਯਾਰ
ਕੋਈ ਨਹੀਂ ਹੋਣਾ, ਖੁਸ਼ ਹੋਣਾ
ਇਹ ਤੋਂ ਨਹੀਂ ਗਾਂਹ ਹੋਣੀ ਗੱਲ ਕੋਈ।
ਕੋਈ ਨਹੀਂ ਮੰਨਣਾ।
ਤੁਸੀਂ ਬਾਕੀ ਦੇ ਪਿੰਡ 'ਚ ਜੋ ਮਰਜ਼ੀ ਕਰੋ, ਸਾਡੇ ਸਾਡੀ ਪੰਚਾਇਤ
ਸਰਪੰਚਾ ਤੇ ਰੋਟੀ ਫਿਰ ਮੇਰੀ ਤੂੰ ਮੇਰੀ ਫਸਾਉਣ ਡਿਆ ਵਾ। ਇੰਨੇ ਵਰੇ ਬਾਅਦ ਰੱਬ ਨੇ ਧੀਆਂ ਪੁੱਤ ਦਿੰਦਾ ਵਾ, ਇੰਨੇ ਵਰੇ ਬਾਅਦ ਮੈਂ ਆਉਣਾ ਹੁੰਦਾ, ਇਹ ਕੀ ਮਤਲਬ ਆ?
ਕੋਈ ਗੱਲ ਨਹੀਂ।
ਖੁਸ਼ ਹੋ ਕੇ ਦਓ ਵਧਾਈ, ਏਦਾਂ ਨਾ ਕਰੋ ਹੁਣ ਸਰਪੰਚ ਲਾਗੇ ਹੀ ਬੈਠਾ ਭਾਜੀ ਮੇਰੀ ਰੋਟੀ ਨਾ ਏਦਾਂ ਨਾ ਲੱਤ ਮਾਰ, ਤੂੰ ਜੁਦੀ ਖਬਾ ਖਬਾ ਕੇ ਮੈਨੂੰ ਵਧਾਈ ਦੇਣੀ, ਏਦਾਂ ਨਾ ਕਰ।
ਇਹ ਦੇਤੀ ਹੁਣ ਤੁਸੀਂ ਨਾ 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 ਇਸ ਗੱਲ ਤੇ ਇਹਨੂੰ ਖੱਜਲ ਕਰ। ਮੈਂ ਕਿਹਾ ਤੂੰ ਜਿੰਨੀ ਮਰਜ਼ੀ ਖਬਰਾਂ ਲੈ, ਭਾਵੇਂ ਸ਼ਾਮਾਂ ਤੱਕ ਡਈ ਰਹਿ, ਮੈਂ ਸ਼ਾਮਾਂ ਤੱਕ ਬੈਠਾ।
ਹਾਂ, ਲੈ
ਇਹ ਨਹੀਂ ਕਿ ਗੱਲ ਬਣਨੀ। ਇਸ ਕਰਕੇ ਦੇਖੋ ਆਪਣੀ ਸਾਫ਼ ਤੇ ਸਪਸ਼ਟ ਪੱਕੀ ਗੱਲ ਆ ਇਹ। ਆ ਬਾਕੀ ਆ ਸਾਰੇ ਬੰਦੇ ਲੋਕੀ ਬੰਦੇ ਉੱਤੇ ਜੋ ਖਲੋਤੇ ਆ, ਜਿਨ੍ਹਾਂ ਨੇ ਮੈਨੂੰ ਵੋਟਾਂ ਵੀ ਪਾਈਆਂ, ਮੇਰੇ ਨਾਲ ਤੁਰਦੇ ਵੀ, ਇਹਨਾਂ ਦੇ ਵੀ ਸ਼ਗਨ ਬਣਦੇ ਆ।
ਚੰਗੀ ਨਹੀਂ ਭਰਾ ਤੂੰ ਗੱਲ ਯਾਰ, ਮੇਰੇ ਨਾਲ ਰੋਟੀ ਕਰਕੇ ਚੰਗੀ ਨਹੀਂ ਕਰਦਾ। ਚਲੋ ਵੋਟਾਂ ਤੇ ਹਰ ਸਾਲ ਹੀ ਪੈਣੀਆਂ ਤੈਨੂੰ, ਹਰ ਸਾਲ ਹੀ ਤੂੰ ਸਰਪੰਚ ਬਣਨਾ, ਪਰ ਏਦਾਂ ਨਾ ਕਰ, ਮੇਰੀ ਰੋਟੀ ਨਾ ਬੰਦ ਕਰਾ ਦੇ ਮਾਲਕ ਰੰਗ ਲਾਵੇ, ਮੈਨੂੰ ਸਮਝਾਉਂਦਾ ਆ।
ਉਹ ਉਹ ਨਹੀਂ ਨਹੀਂ ਮੈਂ ਨਹੀਂ ਬਾਅਦ ਚ ਬਣਦਾ, ਮੈਂ ਤੇ ਇੱਕ ਵਾਰੀ ਪਕਾਉਣੀ ਆ ਪੂਰੀ। ਆਵੇ ਸਾਡੇ ਗਾੜੀ ਹੱਥ ਸਾਡੇ ਹੱਥ ਜੁੜੇ ਬਥੇਰੇ ਪਿੰਡ ਵਾ, ਬਾਕੀ ਤੁਸੀਂ ਕਰੋ ਆਪਣਾ ਜਿੱਦਾਂ ਮਰਜ਼ੀ, ਇੱਥੇ ਨਹੀਂ ਕੀ ਗੱਲ ਚੱਲਣੀ।
ਆਪੇ ਤੁਸੀਂ ਇਕੱਲੇ ਹੀ ਕਰਦੇ ਆ, ਤੈਨੂੰ ਕੀ ਕਰੋ।
ਬਿਲਕੁਲ ਪੰਚਾਇਤ ਦਾ ਫੈਸਲਾ, ਪੰਚਾਇਤ ਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ।
ਕਿੱਥੇ ਗਈ ਮੁੰਡੇ ਦੀ ਮੰਮੀ? ਨੀ ਮੁੰਡੇ ਦੀ ਮੰਮੀ ਆ ਜਦੋਂ ਮਿੰਟ ਬਾਹਰ ਦਿਓ ਕੁਛ ਹੋ ਕੇ ਕੀ ਰੋਜ਼ ਸੋਹਣਾ ਲੱਗਦਾ ਏਡਾ ਵੱਡਾ ਮਹਿਮਾਨ ਤਾਂ ਤੁਸੀਂ ਮੈਨੂੰ ਕੀ ਦੇ ਤੇ ਗਿਆਰਾਂ ਸੌ ਰੁਪਈਆ। ਇਹਦੇ ਵਿੱਚ ਦਸ ਦਸ ਤੁਹਾਡੇ ਕੋਲ ਬਾਜੀ ਕਰ ਲੈ ਗਈਆਂ ਲੈ ਗਈਆਂ ਵਾਧੂ ਹਜ਼ਾਰ ਹਜ਼ਾਰ ਕਰਕੇ ਕਿੰਨੇ ਲੈ ਗਈਆਂ।
ਕੋਈ ਨਹੀਂ ਖੜਿਆ ਪਿਆ, ਮੈਂ ਸਵਾਲ ਹੀ ਨਹੀਂ ਪੈਦਾ ਹੁੰਦਾ।
ਮੈਂ ਕਿਹਾ ਮੇਰੇ ਸਾਹਮਣੇ ਲੈ ਗਈਆਂ ਜੀ, ਮੈਂ ਅੱਖਾਂ ਨਾਲ ਦੇਖਿਆ, ਇੱਥੋਂ ਆਉਣਾ ਇੱਥੇ ਆਉਣਾ ਹੀ ਆ।
ਮੈਂ ਸਵੇਰ ਮੈਂ ਸਵੇਰ ਮੈਂ
ਡੇਢ ਘੰਟਾ ਮੈਂ ਲੱਗ ਆਈਆਂ
ਆਈ ਸਵੇਰ ਦੇ ਬੈਠੇ ਆ ਇੱਥੇ।
ਸਵੇਰ ਦਾ ਇੱਥੇ ਮੈਂ ਹੁਣੇ ਦੋ ਮਿੰਟ ਪਹਿਲਾਂ ਗਿਆ ਸੀ।
ਸਵੇਰ ਦੇ ਲਿਆਓ ਨਹੀਂ ਵਧਾਈ ਕੀ ਕਰਦੇ ਆ।
ਵੇਖੋ, ਨਾ ਸਾਨੂੰ ਖੱਜਲ ਕਰ, ਨਾ ਸਾਡੀ ਕੋਈ ਮੂੰਹ ਭਕਾਈ ਕਰਾ, ਬਾਰ ਬਾਰ ਆਪਣਾ ਲੈ ਜਾਓ, ਨਹੀਂ ਜਦੋਂ ਗੱਲ ਕਰ ਸਵਾਲ ਨਹੀਂ ਪੈਦਾ ਹੁੰਦਾ ਇਸ ਗੱਲ ਦਾ।
ਚੰਗਾ ਮੋੜ ਕੇ ਲਿਆ ਤੂੰ ਮੈਨੂੰ, ਹਜੇ ਮੈਂ ਤੈਨੂੰ ਦਿੰਦਾ ਵਧਾਈ। ਹਾਂ, ਕਿੱਥੇ ਗਿਆਰਾਂ ਸੌ ਗਿਆਰਾਂ ਸੌ ਕਰਕੇ ਵੀ ਆਈ
ਉਹ ਸਾਨੂੰ ਪਤਾ ਸੀ ਨਾ ਵੀ ਤੇਰੇ ਨਾਲ ਸਾਨੂੰ ਇੱਕ ਦੋ ਵਾਰੀ ਸਾਨੂੰ ਇਹ ਕੋ ਕਰਨਾ ਹੀ ਪੈਣਾ ਵਾ। ਮੈਂ ਕਿ ਤੈਨੂੰ ਗੱਲ ਤੇ ਸਮਝਾਉਣੀ ਪੈਣੀ ਨਾ ਤਰੀਕੇ ਦੇ ਨਾਲ। ਸਾਡੇ ਨਾਲ ਭਾਜੀ ਨੱਚਣ ਟੱਪਣ ਦੀ ਨਹੀਂ ਕੋਈ ਵੀ ਲੋੜ, ਕੱਲਾ ਬੰਦਾ ਆਣ ਕੇ ਭਾਵੇਂ ਆਪਣੀ ਵਧਾਈ ਲੈ ਜਾਓ, ਤੁਹਾਡਾ ਜਿਤਨਾ ਚੱਲੂਗਾ ਲਈ ਜਾਓ।
ਆ ਪਾ ਦੋ ਲਿਫਾਫੇ 'ਚ।
ਆ ਦੇ ਨਾ ਲਿਫਾਫਾ ਦੋ ਨਾ।
ਗੱਲ।